Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 656 ਤੋਂ ਲੈ ਕੇ 657 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਰਹਾਉ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਜੀਵ ਬਹੁਤ ਤਰੀਕੇ ਵਰਤ ਵਰਤ ਕੇ ਧਨ ਕਮਾਉਣ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਧਨ ਆਪਣੇ ਪੁੱਤਰ ਤੇ ਆਪਣੀ ਪਤਨੀ ਦੇ ਲਈ ਇਕੱਠਾ ਕਰਦਾ ਹੈ ਤੇ ਉਹਨਾਂ ਨੂੰ ਲਿਆ ਲਿਆ ਦਿੰਦਾ ਹੈ। ਕਹਿੰਦੇ ਹੇ ਮੇਰੇ ਮਨ, ਤੂੰ ਭੁੱਲ ਕੇ ਵੀ ਕੋਈ ਠੱਗੀ ਨਾ ਕਰ ਕਿਸੇ ਨਾਲ। ਕਿਉਂ? ਕਿਉਂਕਿ ਜਦੋਂ ਕਹਿੰਦੇ ਇਹ ਠੱਗੀਆਂ ਕੀਤੀਆਂ ਨੇ, ਜਿਹੜਾ ਇਹ ਨਿਬੇੜਾ ਅੰਤ ਤੇ ਲੇਖਾ ਪਰਮਾਤਮਾ ਨੂੰ ਦੇਣਾ ਪੈਣਾ, ਉਹ ਤੇਰੀ ਜਿੰਦ ਨੂੰ ਦੇਣਾ ਪੈਣਾ। ਤੇਰੇ ਬਦਲੇ ਦੇ ਵਿੱਚ ਤੇਰੇ ਪੁੱਤਰ ਪਤਨੀ ਜਿਨ੍ਹਾਂ ਲਈ ਤੂੰ ਸਮਾਨ ਇਕੱਠਾ ਕਰਕੇ ਲੈ ਰਿਹਾ ਠੱਗੀਆਂ ਧੋਖਿਆਂ ਨਾਲ, ਉਹਨਾਂ ਨੇ ਕਿਸੇ ਨੇ ਲੇਖਾ ਨਹੀਂ ਦੇਣਾ, ਲੇਖਾ ਤੇਰੀ ਆਪਣੀ ਜਿੰਦ ਨੂੰ ਦੇਣਾ ਪੈਣਾ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੈ। ਕਹਿੰਦੇ ਵਕਤ ਬੀਤ ਰਿਹਾ ਹੈ, ਤੇਰਾ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਬੁਢਾਪੇ ਦੀਆਂ ਨਿਸ਼ਾਨੀਆਂ ਆ ਰਹੀਆਂ ਹਨ। ਜਦੋਂ ਕਹਿੰਦੇ ਵੀ ਤੇਰੇ ਨੈਣ ਪ੍ਰੈਣ ਚੱਲਣ ਤੋਂ ਹਟ ਗਏ, ਤੇਰੇ ਬੁੱਕ ਵਿੱਚ ਕਿਸੇ ਨੇ ਪਾਣੀ ਨਹੀਂ ਪਾਉਣਾ ਜਿਨ੍ਹਾਂ ਦੇ ਲਈ ਤੂੰ ਠੱਗੀਆਂ ਕਰਦਾ ਫਿਰਦਾ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਫਿਰ ਕਬੀਰ ਜੀ ਕਹਿੰਦੇ ਨੇ, ਹੇ ਜੀਵ, ਤੇਰਾ ਅੰਤ ਦਾ ਸਾਥੀ ਕੋਈ ਨਹੀਂ ਹੈ, ਸਿਰਫ ਪਰਮੇਸ਼ਰ ਦਾ ਨਾਮ ਹੈ। ਕਿਉਂ ਨਹੀਂ ਤੂੰ ਹੁਣ ਜਵਾਨੀ ਦੇ ਸਮੇਂ ਤੋਂ ਹੀ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰ ਦਿੰਦਾ? ਸੰਤੋ ਮਨ ਪਵਨੈ ਸੁਖ ਬਨਿਆ, ਕਿਛ ਜੋਗ ਪਰਾਵਤ ਗਨਿਆ। ਰਹਾਉ। ਕਹਿੰਦੇ ਹੇ ਸੰਤ ਜਨੋ, ਹੁਣ ਮੇਰਾ ਮਨ ਜੋ ਪਵਨ ਦੀ ਤਰ੍ਹਾਂ ਚੰਚਲ ਸੀ, ਕੁਛ ਲੱਗ ਰਿਹਾ ਹੈ ਕਿ ਵੀ ਹੁਣ ਇਹ ਪਰਮੇਸ਼ਰ ਦੀ ਗੱਲ ਸੁਣਨ ਵਾਲਾ ਬਣਿਆ ਹੈ ਤੇ ਇਸ ਕਰਕੇ ਫਿਰ ਹੁਣ ਇਹਨੂੰ ਸੁੱਖ ਮਿਲਿਆ ਹੈ। ਕੁਛ ਲੱਗ ਰਿਹਾ ਹੈ ਕਿ ਹੁਣ ਪਰਮੇਸ਼ਰ ਦੇ ਨਾਲ ਸਾਂਝ ਪੈਣ ਦਾ ਕੋਈ ਸਮਾਂ ਬਣ ਰਿਹਾ ਹੈ ਕਿ ਇਸ ਤਰ੍ਹਾਂ ਹੁਣ ਮੇਰੇ ਮਨ ਦੇ ਵਿੱਚ ਜਿਹੜੀ ਚੰਚਲਤਾ ਸੀ ਉਹ ਖਤਮ ਹੋਈ ਆ, ਸਥਿਰਤਾ ਆਈ ਹੈ। ਜਿਸ ਤਰ੍ਹਾਂ ਕਹਿੰਦੇ ਨੇ ਮਨ ਚੰਚਲ ਰਹਿੰਦਾ ਜੀਵ ਦਾ, ਉਦੋਂ ਤੱਕ ਜੀਵ ਸੁਖੀ ਨਹੀਂ ਰਹਿ ਸਕਦਾ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਕਹਿੰਦੇ ਗੁਰੂ ਨੇ ਮੇਰੀ ਉਹ ਕਮਜ਼ੋਰੀ ਦਿਖਾ ਦਿੱਤੀ ਜਿਸ ਦੇ ਕਾਰਨ ਮੇਰੇ ਸਰੀਰ ਦੇ ਅੰਦਰ ਵਿਕਾਰ ਦਾਖਲ ਹੁੰਦੇ ਨੇ, ਮੇਰੇ ਜਿਹੜੇ ਗਿਆਨ ਇੰਦਰੇ ਨੇ ਉਹ ਵਿਕਾਰਾਂ ਵੱਲ ਲੱਗਦੇ ਨੇ। ਮੂੰਦ ਲੀਏ ਦਰਵਾਜੇ, ਬਾਜੀਲੇ ਅਨਹਦ ਬਾਜੇ। ਮੂੰਦ ਲੀਏ ਦਰਵਾਜੇ, ਬਾਜੀਲੇ ਅਨਹਦ ਬਾਜੇ। ਹੁਣ ਜਦੋਂ ਕਹਿੰਦੇ ਮੇਰਾ ਧਿਆਨ ਗੁਰੂ ਨੇ ਮੇਰੇ ਗਿਆਨ ਇੰਦਰੇ ਜਿਹੜੇ ਗਲਤ ਕੰਮ ਕਰਦੇ ਸੀ ਉਹਨਾਂ ਵੱਲ ਦਵਾ ਦਿੱਤਾ, ਮੈਂ ਹੁਣ ਆਪਣੇ ਗਿਆਨ ਇੰਦਰਿਆਂ ਨੂੰ ਉਹਨਾਂ ਵਿਕਾਰਾਂ ਵੱਲੋਂ, ਪਰ ਤਨ ਪਰ ਧਨ, ਆਸਾ ਤ੍ਰਿਸ਼ਨਾ ਮਾਇਆ, ਉਹਨਾਂ ਵੱਲੋਂ ਹੁਣ ਮੈਂ ਆਪਣੇ ਗਿਆਨ ਇੰਦਰਿਆਂ ਨੂੰ ਰੋਕ ਲਿਆ। ਤੇ ਇਹਦੇ ਨਾਲ ਕੀ ਹੋਇਆ? ਹੁਣ ਮੇਰੇ ਕਹਿੰਦੇ ਅੰਦਰ ਪਰਮੇਸ਼ਰ ਦੀ ਸਿਫਤ ਸਲਾਹ ਦੇ ਵਾਜੇ ਵੱਜ ਰਹੇ ਨੇ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕਹਿੰਦੇ ਮੇਰੇ ਹਿਰਦੇ ਰੂਪੀ ਜਿਹੜਾ ਹੈਗਾ ਕਮਲ, ਉਹ ਪਹਿਲਾਂ ਵਿਕਾਰਾਂ ਦੇ ਪਾਣੀ ਨਾਲ ਭਰਿਆ ਸੀ। ਹੁਣ ਜਦੋਂ ਉਹ ਵਿਕਾਰਾਂ ਦਾ ਪਾਣੀ ਹਿਰਦੇ ਵਿੱਚੋਂ ਕੱਢ ਦਿੱਤਾ ਤਾਂ ਹੁਣ ਫਿਰ ਉੱਥੇ ਅੰਦਰ ਹਿਰਦੇ 'ਚ ਮੈਲ ਸੀ ਜਿਹੜੀ ਉਹ ਨਿਕਲ ਗਈ, ਤਾਂ ਹਿਰਦਾ ਸਾਫ਼ ਹੋ ਗਿਆ। ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ। ਫਿਰ ਕਬੀਰ ਜੀ ਕਹਿੰਦੇ ਨੇ ਜਦੋਂ ਜੀਵ ਦੀ ਜਾਣ ਪਹਿਚਾਣ ਪਰਮੇਸ਼ਰ ਨਾਲ ਹੋ ਗਈ, ਫਿਰ ਜੀਵ ਦਾ ਮਨ ਪਰਮੇਸ਼ਰ ਦੇ ਉੱਤੇ ਭਰੋਸਾ ਕਰਨ ਲੱਗ ਗਿਆ, ਪਰਮੇਸ਼ਰ ਦੇ ਵਿੱਚ ਪਰਚ ਗਿਆ। ਰਾਗ ਸੋਰਠ ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮਾਂਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਣਾ। ਇੱਥੇ ਕਬੀਰ ਜੀ ਕਹਿ ਰਹੇ ਨੇ ਕਿ ਵੀ ਪਰਮੇਸ਼ਰ ਜੀ, ਜਦੋਂ ਤੱਕ ਮੇਰਾ ਢਿੱਡ ਭੁੱਖਾ ਉਦੋਂ ਤੱਕ ਮੈਂ ਤੇਰੀ ਭਗਤੀ ਨਹੀਂ ਕਰ ਸਕਦਾ। ਕਹਿੰਦੇ ਦੂਜੀ ਗੱਲ ਕਹਿੰਦੇ ਮੈਂ ਸੰਤਾਂ ਦੀ ਚਰਨ ਧੂੜ ਮੰਗਦਾ, ਮੈਂ ਨਹੀਂ ਕਿਸੀ ਕਾ ਦੇਣਾ। ਕਹਿੰਦੇ ਮੈਨੂੰ ਹੋਰ ਕੋਈ ਲੈਣ ਦੇਣ ਦੀ ਲੋੜ ਨਹੀਂ, ਮੈਨੂੰ ਸਿਰਫ ਮੇਰਾ ਢਿੱਡ ਭਰ ਜਾਏ, ਮੈਂ ਤੇਰੀ ਭਗਤੀ ਕਰਾਂ, ਦੂਜੀ ਮੈਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਮੰਗਦਾ।
ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਹੋ ਤਾਂ ਲੇਵੋ ਮੰਗੇ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਦੋਨੋਂ ਪਾਸੇ ਲੈ ਸਕਦੇ ਹਾਂ ਵੀ ਜੇ ਤੁਸੀਂ ਆਪਣੀ ਪ੍ਰੀਤ ਨਹੀਂ ਦਿੰਦੇ ਤਾਂ ਤੁਹਾਡੇ ਤੋਂ ਅਸੀਂ ਉਹਦੇ ਲਈ ਅਰਜ਼ੋਈ ਕਰਦੇ ਹਾਂ, ਮੰਗਦੇ ਹਾਂ। ਦੂਜਾ ਇਹ ਵੀ ਕਹਿ ਸਕਦੇ ਹਾਂ ਵੀ ਸ਼ਾਇਦ ਭਗਤ ਜੀ ਕਹਿ ਰਹੇ ਨੇ ਵੀ ਜੇ ਇਹ ਪਰਮੇਸ਼ਰ ਜੀ ਤੁਸੀਂ ਸਾਨੂੰ ਕੋਈ ਦਾਤ ਨਹੀਂ ਦਿੱਤੀ ਤਾਂ ਅਸੀਂ ਸੰਗ ਨਹੀਂ ਕਰਦੇ, ਅਸੀਂ ਆਪਣੇ ਮਾਤ ਪਿਤਾ ਸਾਡੇ ਅਸੀਂ ਤੁਹਾਡੇ ਤੋਂ ਮੰਗ ਕੇ ਲੈ ਰਹੇ ਹਾਂ। ਦੋਏ ਸਿਰ ਮੰਗੋ ਚੂਨਾ, ਪਾਓ ਘਿਊ ਸੰਗ ਲੂਣਾ। ਦੋਏ ਸਿਰ ਮੰਗੋ ਚੂਨਾ, ਪਾਓ ਘਿਓ ਸੰਗ ਲੂਣਾ। ਅੱਧ ਸਿਰ ਮੰਗੋ ਦਾਲੇ, ਮੋਕੋ ਦੋਨੋਂ ਵਖਤ ਜਿਵਾਲੇ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਇੰਨਾ ਕੁ ਭੋਜਨ ਦੇ ਦਿਓ ਜਿਹਦੇ ਨਾਲ ਮੇਰੇ ਦੋ ਵਕਤ ਦਾ ਗੁਜ਼ਾਰਾ ਹੋ ਜਾਏ। 2 ਸੇਰ ਮੈਨੂੰ ਆਟਾ ਦੇ ਦਿਓ, ਇੱਕ ਪਾ ਘਿਓ ਦੇ ਦਿਓ, ਥੋੜ੍ਹਾ ਜਿਹਾ ਲੂਣ, ਅੱਧ ਸੇਰ ਦਾਲ ਦੇ ਦਿਓ, ਦੋਨਾਂ ਵਕਤਾਂ ਦਾ ਮੇਰਾ ਗੁਜ਼ਾਰਾ ਹੋ ਜੂ, ਹੋਰ ਮੈਂ ਕੁਛ ਜ਼ਿਆਦਾ ਨਹੀਂ ਮੰਗਦਾ। ਖਾਟ ਮੰਗੂੰ ਚੌਪਾਈ, ਸਿਰਹਾਨਾ ਅਵਰ ਤੁਲਾਈ। ਊਪਰ ਕੋ ਮੰਗੂੰ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਕਹਿੰਦੇ ਫਿਰ ਸੌਣ ਲਈ ਇੱਕ ਮੰਜਾ, ਇੱਕ ਸਿਰਹਾਣਾ ਤੇ ਇੱਕ ਤਲਾਈ ਵਿਛਾਉਣ ਲਈ ਤੇ ਉੱਪਰ ਲੈਣ ਲਈ ਇੱਕ ਰਜਾਈ। ਫੇਰ ਕਹਿੰਦੇ ਬਸ ਇਹਨਾਂ ਜਦੋਂ ਮੈਨੂੰ ਇਹ ਜੀਵਨ ਦੇ ਗੁਜ਼ਾਰੇ ਲਈ ਚੀਜ਼ਾਂ ਮਤਲਬ ਮਿਲ ਗਈਆਂ, ਫਿਰ ਤੇਰਾ ਭਗਤ ਤੇਰੀ ਭਗਤੀ ਹੀ ਕਰੂਗਾ। ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ। ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਕਹਿੰਦੇ ਪਰਮੇਸ਼ਰ ਜੀ, ਮੈਂ ਕੋਈ ਲਾਲਚ ਨਹੀਂ ਕੀਤਾ, ਮੈਨੂੰ ਤੇਰਾ ਨਾਮ ਹੀ ਪਿਆਰਾ ਲੱਗਦਾ ਹੈ, ਮੈਂ ਸਿਰਫ ਲੋੜੀਂਦੀਆਂ ਚੀਜ਼ਾਂ ਹੀ ਤੇਰੇ ਤੋਂ ਮੰਗੀਆਂ ਨੇ। ਜਦੋਂ ਮੇਰੀਆਂ ਜੀਵਨ ਦੀਆਂ ਇਹ ਲੋੜੀਂਦੀਆਂ ਚੀਜ਼ਾਂ ਪੂਰੀਆਂ ਹੋ ਗਈਆਂ, ਫਿਰ ਮੈਂ ਤੇਰੀ ਭਗਤੀ ਕਰਨ ਜੋਗਾ ਹੀ ਹਾਂ। ਕਬੀਰ ਜੀ ਕਹਿੰਦੇ ਨੇ ਜਦੋਂ ਜੀਵ ਦਾ ਮਨ ਪਰਮੇਸ਼ਰ ਦੇ ਵਿੱਚ ਪਤੀਜ ਜਾਂਦਾ, ਫਿਰ ਜੀਵ ਦੀ ਜਾਣ ਪਹਿਚਾਣ ਪਰਮੇਸ਼ਰ ਦੇ ਨਾਲ ਹੋ ਜਾਂਦੀ ਆ। ਜਦੋਂ ਜਾਣ ਪਹਿਚਾਣ ਹੋ ਗਈ, ਫਿਰ ਭਰੋਸਾ ਵੀ ਬੱਝ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਗ ਸੋਰਠ ਬਾਣੀ ਭਗਤ ਨਾਮਦੇਵ ਜੀ ਕੀ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਬ ਦੇਖਾਂ ਤਬ ਗਾਵਾਂ, ਤਉ ਜਨ ਧੀਰਜ ਪਾਵਾਂ। ਨਾਦ ਸਮਾਇਲੋ ਰੇ ਸਤਿਗੁਰ ਭੇਟ ਲੈ ਦੇਵਾ। ਰਹਾਉ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜਿੱਥੇ ਵੀ ਦੇਖਦਾ ਮੈਨੂੰ ਤੁਸੀਂ ਹੀ ਨਜ਼ਰ ਆਉਂਦੇ ਹੋ। ਜਦੋਂ ਤੁਸੀਂ ਹੀ ਨਜ਼ਰ ਆਉਂਦੇ ਹੋ ਤਾਂ ਮੈਂ ਸਦਾ ਤੁਹਾਡੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿਣਾ। ਤੁਹਾਡੀ ਸਿਫਤ ਸਲਾਹ ਦੇ ਗੀਤ ਗਾ ਕੇ ਮੇਰੇ ਮਨ ਨੂੰ ਧੀਰਜ ਵੱਝਦਾ ਹੈ, ਮੇਰਾ ਮਨ ਸਹਿਜ ਵਿੱਚ ਟਿਕ ਜਾਂਦਾ ਹੈ। ਕਹਿੰਦੇ ਜਦੋਂ ਦੇ ਪਰਮੇਸ਼ਰ ਜੀ ਤੁਸੀਂ ਸਤਿਗੁਰ ਦੇ ਨਾਲ ਮਿਲਾਪ ਕਰਾਇਆ, ਮੇਰੇ ਅੰਦਰ ਤੇਰੇ ਸਿਫਤ ਸਲਾਹ ਦੇ ਨਾਦ ਵੱਜ ਰਹੇ ਨੇ। ਤੇਰੀ ਸਿਫਤ ਸਲਾਹ ਮੇਰੇ ਅੰਦਰ ਤੇਰੀ ਕਿਰਪਾ ਨਾਲ ਸਤਿਗੁਰ ਦੇ ਮਿਲਾਪ ਸਦਕਾ ਸਦਾ ਹੀ ਚੱਲ ਰਹੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਹ ਝਿਲਮਿਲ ਕਾਰ ਦਿਸੰਤਾ, ਤਹ ਅਨਹਦ ਸ਼ਬਦ ਬਜੰਤਾ। ਜਿੱਥੇ ਕਹਿੰਦਾ ਮੇਰਾ ਮਨ ਪਹਿਲਾਂ ਚੰਚਲਤਾ ਦੇ ਵਿੱਚ ਟਿਕਦਾ ਨਹੀਂ ਸੀ, ਹੁਣ ਉੱਥੇ ਕਹਿੰਦੇ ਅਨਹਦ ਸ਼ਬਦ ਵੱਜ ਰਿਹਾ ਹੈ, ਤੇਰੀ ਸਿਫਤ ਸਲਾਹ ਦੇ ਵਾਜੇ ਵੱਜ ਰਹੇ ਨੇ, ਹੁਣ ਮਨ ਟਿਕ ਗਿਆ ਹੈ। ਜੋਤੀ ਜੋਤ ਸਮਾਨੀ, ਮੈਂ ਗੁਰ ਪ੍ਰਸਾਦੀ ਜਾਣੀ। ਕਹਿੰਦੇ ਮੇਰੇ ਅੰਦਰ ਦੀ ਜੋਤੀ ਤੇਰੀ ਜੋਤ ਵਿੱਚ ਸਮਾ ਗਈ ਹੈ। ਇਹਦੇ ਬਾਰੇ ਮੈਨੂੰ ਗਿਆਨ ਗੁਰੂ ਦੀ ਕਿਰਪਾ ਰਾਹੀਂ ਹੋਇਆ ਹੈ। ਰਤਨ ਕਮਲ ਕੋਠਰੀ ਚਮਕਾਰ ਬੀਜੁਲ ਤਹੀ, ਨੇਰੇ ਨਾਹੀ ਦੂਰ ਨਿਜ ਆਤਮੈ ਰਿਹਾ ਭਰਪੂਰ। ਕਹਿੰਦੇ ਸਾਡੇ ਅੰਦਰ ਜਿਹੜੀ ਹਿਰਦੇ ਰੂਪੀ ਕੋਠੜੀ ਆ, ਉਹ ਕਹਿੰਦੇ ਤੇਰੇ ਰਤਨ ਰੂਪੀ ਨਾਮ ਦੇ ਨਾਲ ਭਰੀ ਪਈ ਆ ਕਹਿੰਦੇ। ਪਰ ਕਹਿੰਦੇ ਉੱਥੇ ਜਦੋਂ ਗੁਰੂ ਦੀ ਕਿਰਪਾ ਸਦਕਾ ਆਤਮਿਕ ਚਾਨਣ ਹੁੰਦਾ, ਉਹ ਰਤਨ ਪਦਾਰਥ ਫੇਰ ਹੀ ਨਜ਼ਰ ਆਉਂਦੇ ਨੇ। ਫੇਰ ਹੀ ਨਜ਼ਰ ਆਉਂਦਾ ਕਿ ਪਰਮੇਸ਼ਰ ਸਾਡੇ ਤੋਂ ਦੂਰ ਨਹੀਂ, ਉਹ ਤੇ ਸਾਡੇ ਅੰਦਰ ਸਰਬ ਵਿਆਪਕ ਹੈ। ਭਰਪੂਰ ਮਾਤਰਾ ਦੇ ਵਿੱਚ ਸਾਡੇ ਪਰਮੇਸ਼ਰ ਅੰਦਰ, ਹਰ ਇੱਕ ਦੇ ਅੰਦਰ ਹੈ, ਵਸਦਾ ਹੈ, ਊਣਤਾ ਕਿਤੇ ਨਹੀਂ ਹੈ। ਜਹ ਅਨਹਤ ਸੂਰ ਉਜਾਰਾ, ਤਹ ਦੀਪਕ ਜਲੈ ਸੰਸਾਰਾ। ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ।
ਸਾਡੇ ਅੰਦਰ ਕਹਿੰਦੇ ਜਿੱਥੇ ਅਗਿਆਨਤਾ ਦੀ ਸਦਕਾ ਮੱਧਮ ਜਿਹਾ ਦੀਪਕ ਸੀਗਾ, ਉੱਥੇ ਹੁਣ ਗੁਰੂ ਦੀ ਕਿਰਪਾ ਸਦਕਾ ਜਿਵੇਂ ਸੂਰਜ ਦਾ ਪ੍ਰਕਾਸ਼ ਹੋ ਗਿਆ, ਅੰਦਰ ਆਤਮਿਕ ਚਾਨਣ ਹੋ ਗਿਆ। ਜਦੋਂ ਗੁਰੂ ਦੀ ਕਿਰਪਾ ਹੋਈ, ਅੰਦਰ ਆਤਮਿਕ ਚਾਨਣ ਹੋ ਗਿਆ, ਫਿਰ ਕਹਿੰਦੇ ਨਾਮਦੇਵ ਜੀ ਹੁਣ ਆਤਮਿਕ ਅਡੋਲਤਾ 'ਚ ਟਿਕ ਗਏ ਨੇ। ਗੁਰੂ ਨੇ ਕਿਰਪਾ ਕੀਤੀ, ਪਰਮੇਸ਼ਰ ਨਾਲ ਜਾਣ ਪਹਿਚਾਣ ਹੋ ਗਈ, ਅੰਤਰ ਆਤਮੇ ਨਿਜ ਦੇ ਘਰ ਵਿੱਚ ਵਸ ਗਏ ਨੇ। ਘਰ ਚੌਥਾ ਸੋਰਠ। ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛਵਾਈ ਹੋ। ਤੋ ਪਹਿ ਦੁਗਣੀ ਮਜ਼ੂਰੀ ਦੇਹੋ, ਮੋਕੋ ਬੇਡੀ ਦੇਹੋ ਬਤਾਈ ਹੋ। ਰੀ ਬਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ। ਹਮਾਰੇ ਬੇਡੀ ਪ੍ਰਾਣ ਅਧਾਰਾ। ਰਹਾਉ। ਹਾਂਜੀ ਸੰਗਤ ਜੀ, ਇੱਥੇ ਜਿਸ ਤਰ੍ਹਾਂ ਕਥਾ ਹੈ ਕਿ ਨਾਮਦੇਵ ਜੀ ਆਪ ਦੱਸ ਰਹੇ ਨੇ, ਭਗਤ ਨਾਮਦੇਵ ਜੀ, ਕਿ ਪਰਮੇਸ਼ਰ ਨੇ ਭਗਤ ਨਾਮਦੇਵ ਜੀ ਤੇ ਖੁਸ਼ ਹੋ ਕੇ ਉਹਨਾਂ ਦੀ ਜਿਹੜੀ ਕੁੱਲੀ ਸੀ ਪੁਰਾਣੀ, ਉਹਦੀ ਜਗ੍ਹਾ ਤੇ ਉਹਨਾਂ ਦੇ ਲਈ ਸੋਹਣਾ ਮਕਾਨ ਬਣਾ ਦਿੱਤਾ ਰਹਿਣ ਲਈ, ਕਿਉਂਕਿ ਉਹ ਇੱਕ ਦਮ ਦੇ ਵਿੱਚ ਮਕਾਨ ਬਣ ਕੇ ਤਿਆਰ ਹੋ ਗਿਆ। ਤਾਂ ਕਹਿੰਦੇ ਮੈਨੂੰ ਗਵਾਂਢਣ ਪੁੱਛ ਰਹੀ ਹੈ ਵੀ ਤੁਸੀਂ ਕਿਸ ਤਰਖਾਣ ਕੋਲੋਂ ਇਹ ਆਪਣੇ ਇੱਕ ਮਕਾਨ ਕਹਿ ਲਓ, ਕੁੱਲੀ ਕਹਿ ਲਓ, ਛੰਨ ਬਣਵਾਈ ਹੈ, ਕਿ ਮੈਂ ਉਹਨੂੰ ਦੁੱਗਣੀ ਮਜ਼ਦੂਰੀ ਦੇਣ ਨੂੰ ਤਿਆਰ ਹਾਂ, ਮੈਨੂੰ ਉਹਦਾ ਪਤਾ ਦੱਸ ਦਿਓ। ਨਾਮਦੇਵ ਜੀ ਕਹਿ ਰਹੇ ਨੇ ਕਿ ਉਹ ਤਰਖਾਣ ਇੱਦਾਂ ਦਾ ਹੈ ਕਿ ਉਹਦਾ ਪਤਾ ਨਹੀਂ ਦੱਸਿਆ ਜਾ ਸਕਦਾ, ਪਰ ਉਹ ਹਰ ਇੱਕ ਜਗ੍ਹਾ 'ਤੇ ਸਮਾਇਆ ਹੋਇਆ ਹੈ। ਉਹ ਤਰਖਾਣ ਜਿਹਨੇ ਮੇਰੀ ਇਹ ਕੁੱਲੀ ਬਣਾਈ ਹੈ, ਛੰਨ, ਉਹ ਤਾਂ ਕਹਿੰਦੇ ਮੇਰੇ ਪ੍ਰਾਣਾਂ ਦਾ ਆਸਰਾ ਹੈ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋਊ ਛਾਨ ਛਵਾਵੈ ਹੋ। ਲੋਗ ਕੁਟੰਬ ਸਭੂ ਤੇ ਤੋਰੈ, ਤਉ ਆਪਨ ਬੇਡੀ ਆਵੈ ਹੋ। ਕਹਿੰਦੇ ਉਹ ਤਰਖਾਣ ਤੇ ਇਸ ਤਰ੍ਹਾਂ ਦਾ ਹੈਗਾ, ਉਹਨੂੰ ਤੇ ਜਿਹੜੀ ਮਜ਼ਦੂਰੀ ਚਾਹੀਦੀ ਆ ਉਹ ਪ੍ਰੀਤ ਦੀ ਮਜ਼ਦੂਰੀ ਆ, ਜੇ ਕੋਈ ਉਹਦੇ ਤੋਂ ਛੰਨ ਬਣਾਉਣੀ ਚਾਹੁੰਦਾ। ਤੇ ਜੇ ਕੋਈ ਲੋਕਾਂ ਨਾਲੋਂ, ਪਰਿਵਾਰ ਨਾਲੋਂ, ਸਾਰਿਆਂ ਦੇ ਨਾਲੋਂ ਪ੍ਰੇਮ ਤੋੜ ਕੇ ਸਿਰਫ ਉਹਦੇ ਨਾਲ ਪ੍ਰੇਮ ਪਾ ਲਵੇ, ਉਹ ਤਰਖਾਣ ਕਹਿੰਦੇ ਆਪੇ ਹੀ ਆ ਜਾਂਦਾ। ਐਸੋ ਬੇਡੀ ਬਰਨ ਨ ਸਾਕੂੰ, ਸਭ ਅੰਤਰ ਸਭ ਠਾਈ ਹੋ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੂਛੇ ਕਹਿਨ ਨ ਜਾਈ ਹੋ।
ਕਹਿੰਦੇ ਭਾਈ ਉਹ ਜਿਹੜਾ ਤਰਖਾਣ ਆ, ਉਹ ਤੇ ਹਰ ਇੱਕ ਜਗ੍ਹਾ ਤੇ ਵਿਆਪਕ ਆ ਤੇ ਹਰ ਇੱਕ ਦੇ ਅੰਦਰ ਵਿਆਪਕ ਹੈ। ਜਿਸ ਤਰ੍ਹਾਂ ਕਹਿੰਦੇ ਇੱਕ ਗੂੰਗਾ ਬਹੁਤ ਕੋਈ ਸਵਾਦਲਾ ਪਦਾਰਥ ਖਾ ਲਵੇ, ਪਰ ਉਹ ਕਿਸੇ ਨੂੰ ਦੱਸ ਕੇ ਕਿਸੇ ਨੂੰ ਸਵਾਦ ਬਾਰੇ ਦੱਸ ਨਹੀਂ ਸਕਦਾ, ਕਿਉਂਕਿ ਵਿਚਾਰਾ ਬੋਲ ਨਹੀਂ ਸਕਦਾ। ਇਸ ਤਰ੍ਹਾਂ ਹੀ ਕਹਿੰਦੇ ਇਸ ਤਰਖਾਣ ਬਾਰੇ, ਤਰਖਾਣ ਇੱਥੇ ਪਰਮੇਸ਼ਰ ਲਈ ਕਹਿ ਰਹੇ ਨੇ, ਇਹਦੇ ਬਾਰੇ ਕਹਿੰਦੇ ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ, ਉਹਦੇ ਸਰੂਪ ਬਾਰੇ ਕਿਸੇ ਨੂੰ ਵਰਣਨ ਨਹੀਂ ਕੀਤਾ ਜਾ ਸਕਦਾ। ਬੇਡੀ ਕੇ ਗੁਣ ਸੁਨ ਰੀ ਬਾਈ, ਜਲਦ ਬਾਂਧ ਤਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਬਹੋਰੀ, ਲੰਕ ਪਪੀਖਣ ਆਪਿਓ ਹੋ। ਕਹਿੰਦੇ ਕੁਛ ਕੁ ਗੁਣ ਮੈਂ ਤੈਨੂੰ ਉਸ ਤਰਖਾਣ ਦੇ ਦੱਸ ਦਿੰਨਾ ਭੈਣੇ। ਉਹਨੇ ਕਹਿੰਦੇ ਭਗਤ ਧਰੂ ਨੂੰ ਅਟੱਲ ਪਦਵੀ ਦੇ ਦਿੱਤੀ ਤੇ ਉਹਨੇ ਸਮੁੰਦਰ ਦੇ ਵਿੱਚ ਪੁਲ ਬੰਨ੍ਹ ਦਿੱਤਾ। ਉਹ ਹੈ ਕਹਿੰਦੇ ਨਾਮਦੇਵ ਦਾ ਮਾਲਕ, ਜਿਹਨੇ ਲੰਕਾ ਤੋਂ ਸੀਤਾ ਲੈ ਆਂਦੀ ਤੇ ਭਭੀਖਣ ਨੂੰ ਲੰਕਾ ਦਾ ਮਾਲਕ ਬਣਾ ਦਿੱਤਾ। ਸੋਰਠ ਘਰ ਤੀਜਾ, ਅਣਮੜਿਆ ਮੰਦਲ ਬਾਜੈ, ਬਿਨ ਸਾਵਣ ਕਨਹਰ ਗਾਜੈ। ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਮੋਕੋ ਮਿਲਿਓ RAM Snehi, ਜਿਹ ਮਿਲਿਐ ਦੇਹ ਸੁਦੇਹੀ। ਰਹਾਉ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਕਹਿੰਦੇ ਨੇ, ਕਹਿੰਦੇ ਮੈਨੂੰ ਉਸ ਪਰਮੇਸ਼ਰ ਦਾ ਮਿਲਾਪ ਹੋ ਗਿਆ ਜੋ ਕਹਿੰਦੇ ਬੜਾ ਹੀ ਪ੍ਰੇਮ ਕਰਨ ਵਾਲਾ ਹੈ, RAM Snehi. ਕਹਿੰਦੇ ਮੈਨੂੰ ਉਹ ਮਿਲ ਪਿਆ, ਜਿਹਦੇ ਮਿਲਣ ਦੇ ਨਾਲ ਕਹਿੰਦੇ ਮੇਰਾ ਸਰੀਰ ਪਹਿਲਾਂ ਨਾਲੋਂ ਪਵਿੱਤਰ ਹੋ ਗਿਆ, ਮੇਰੀ ਦੇਹ ਸੁਦੇਹੀ ਬਣ ਗਈ ਆ। ਕਹਿੰਦੇ ਜਿਸ ਵੀ ਜੀਵ ਦਾ ਮਿਲਾਪ ਉਸ ਪਰਮੇਸ਼ਰ ਨਾਲ ਹੋ ਜਾਂਦਾ, ਉਹਦੇ ਅੰਦਰ ਕਹਿੰਦੇ ਬਿਨਾਂ ਮੜੇ ਹੋਏ ਢੋਲ ਵੱਜਦੇ ਨੇ ਉਹਦੀ ਸਿਫਤ ਸਲਾਹ ਦੇ। ਉਹਦੇ ਅੰਦਰ ਕਹਿੰਦੇ ਬਿਨਾਂ ਸਾਵਣ ਤੋਂ ਬੱਦਲ ਗੱਜਦੇ ਨੇ। ਉਸ ਤਰ੍ਹਾਂ ਤਾਂ ਬੱਦਲ ਸਾਵਣ 'ਚ ਗੱਜਦੇ ਨੇ, ਪਰ ਇਹ ਉਹਦੇ ਅੰਦਰ ਸਿਫਤ ਸਲਾਹ ਦੇ ਬੱਦਲ ਸਦਾ ਹੀ ਗੱਜਦੇ ਨੇ। ਤੇ ਬੱਦਲਾਂ ਤੋਂ ਬਿਨਾਂ ਹੀ ਉਹਦੇ ਅੰਦਰ ਅੰਮ੍ਰਿਤ ਨਾਮ ਦੀ ਵਰਖਾ ਹੁੰਦੀ ਰਹਿੰਦੀ ਹੈ। ਇਹ ਸਭ ਕੁਝ ਉੱਥੇ ਹੁੰਦਾ ਜਿੱਥੇ ਜੀਵ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦਾ, ਜਿੱਥੇ ਜੀਵ ਦੀ ਪਰਮੇਸ਼ਰ ਨਾਲ ਜਾਣ ਪਹਿਚਾਣ ਹੁੰਦੀ ਹੈ। ਉਹਦੇ ਅੰਦਰ ਦੀ ਅਵਸਥਾ ਦਾ ਬਿਆਨ ਕਰ ਰਹੇ ਨੇ ਕਿ ਬਿਨਾਂ ਬੱਦਲ ਤੋਂ ਵਰਖਾ ਹੁੰਦੀ ਆ, ਸਾਵਣ ਤੋਂ ਬਿਨਾਂ ਬੱਦਲ ਗੱਜਦੇ ਨੇ, ਬਿਨਾਂ ਮੜੇ ਹੋਏ ਢੋਲ ਗੱਜਦੇ ਨੇ, ਅੰਦਰ ਸਿਫਤ ਸਲਾਹ ਦੇ ਵਾਜੇ ਵੱਜਦੇ ਨੇ।
ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਉਹ ਜੀਵ ਜਿਸ ਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਉਹ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਪਾਰਸ ਨੂੰ ਮਿਲ ਕੇ ਲੋਹਾ ਸੋਨਾ ਬਣ ਜਾਂਦਾ। ਉਹਦੇ ਕਹਿੰਦੇ ਜਿਹੜੇ ਮੁਖ ਦੇ ਬਚਨ ਨੇ ਤੇ ਮਨ ਦੇ ਖਿਆਲ ਨੇ, ਉਹਨਾਂ ਵਿੱਚ ਨਾਮ ਰਤਨ ਪਰੋਇਆ ਰਹਿੰਦਾ ਹਰ ਵਕਤ। ਨਿਜ ਭਾਉ ਭਇਆ ਪਰਮ ਭਾਗਾ, ਗੁਰ ਪੂਛੇ ਮਨ ਪਤੀਆਗਾ। ਉਸ ਜੀਵ ਦਾ ਕਹਿੰਦੇ ਜੋ ਪ੍ਰੇਮ ਆ ਪਰਮੇਸ਼ਰ 'ਚ ਪੈ ਜਾਂਦਾ, ਫਿਰ ਉਹਦਾ ਜਿਹੜੇ ਅੰਦਰੋਂ ਸਾਰੇ ਭਰਮ ਨੇ ਉਹ ਖਤਮ ਹੋ ਜਾਂਦੇ ਨੇ। ਇਹ ਜਿਹੜਾ ਪਰਮੇਸ਼ਰ ਦੇ ਨਾਲ ਉਹਦਾ ਪ੍ਰੇਮ ਪੈਂਦਾ, ਇਹ ਗੁਰੂ ਦੀ ਸਿੱਖਿਆ ਤੇ ਚੱਲ ਕੇ ਪੈਂਦਾ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਕਹਿੰਦੇ ਜਿਸ ਤਰ੍ਹਾਂ ਕੁੰਭ ਦਾ ਘੜੇ ਦਾ ਪਾਣੀ ਜਦੋਂ ਸਮੁੰਦਰ ਦੇ ਵਿੱਚ ਮਿਲ ਜਾਂਦਾ ਤਾਂ ਘੜੇ ਦੀ ਕੋਈ ਆਪਣੀ ਹਸਤੀ ਨਹੀਂ ਰਹਿ ਜਾਂਦੀ, ਉਹ ਸਮੁੰਦਰ ਦਾ ਹੀ ਰੂਪ ਬਣ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਹੁਣ ਨਾਮਦੇਵ ਜੀ ਨੇ ਪਰਮੇਸ਼ਰ ਨੂੰ ਹੀ ਹਰ ਇੱਕ ਦੇ ਵਿੱਚ ਵਿਆਪਕ ਜਾਣਿਆ ਹੈ। ਪਰਮੇਸ਼ਰ ਨੂੰ ਛੱਡ ਕੇ ਹੋਰ ਕੁਛ ਨਜ਼ਰ ਨਹੀਂ ਆ ਰਿਹਾ ਨਾਮਦੇਵ ਜੀ ਨੂੰ, ਸਾਰਿਆਂ ਦੇ ਵਿੱਚ ਪਰਮੇਸ਼ਰ ਹੀ ਵਿਆਪਕ ਨਜ਼ਰ ਆ ਰਿਹਾ ਹੈ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੇ ਤਤ ਪਛਾਨਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੇ ਤਤ ਪਛਾਨਿਆ। ਜਦੋਂ ਕਹਿੰਦੇ ਚੇਲੇ ਦਾ ਮਨ ਗੁਰੂ ਦੇ ਉੱਤੇ ਪਤੀਜ ਜਾਂਦਾ, ਗੁਰੂ ਤੇ ਭਰੋਸਾ ਹੋ ਜਾਂਦਾ ਚੇਲੇ ਨੂੰ। ਇਸ ਤਰ੍ਹਾਂ ਨਾਮਦੇਵ ਜੀ ਕਹਿੰਦੇ ਨੇ ਕਿ ਗੁਰੂ ਦੇ ਰਾਹੀਂ ਹੁਣ ਨਾਮਦੇਵ ਜੀ ਦੀ ਵੀ ਜਾਣ ਪਹਿਚਾਣ ਪਰਮੇਸ਼ਰ ਨਾਲ ਹੋ ਗਈ ਹੈ। ਨਾਮਦੇਵ ਜੀ ਨੇ ਜੀਵਨ ਦੀ ਅਸਲੀਅਤ ਨੂੰ ਸਮਝ ਲਿਆ ਹੈ। ਪਰਮੇਸ਼ਰ ਤੇ ਨਾਮਦੇਵ ਜੀ ਦਾ ਮਨ ਪਤੀਜ ਗਿਆ ਹੈ, ਪਰਮੇਸ਼ਰ ਨੂੰ ਨਾਮਦੇਵ ਜੀ ਨੇ ਪਾ ਲਿਆ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।